ਦਵਾਈਆਂ ਖਾ ਖਾ ਕੇ ਹੁਣ ਤਾਂ ਮੇਰਾ ਮੈਦਾ ਵੀ ਖਰਾਬ ਹੋ ਗਿਆ ਸੀ। ਜਦੋਂ ਮੈਂ ਆਪਣੇ ਘਰ ਵਾਲੇ ਨੂੰ ਡਾਕਟਰ ਕੋਲ ਜਾਣ ਲਈ ਕਹਿੰਦੀ ਤਾਂ ਇਸ ਗੱਲ ਨੂੰ ਵੀ ਨਾ ਮੰਨਦਾ। ਉਹ ਕਹਿੰਦਾ ਕਿ ਡਾਕਟਰ ਵੀ ਤੈਨੂੰ ਦਰਦ ਦੀ ਦਵਾਈ ਦਊਗਾ। ਪਰ ਇਸ ਵਾਰੀ ਜਦੋਂ ਘਰ ਤੋਂ ਬਾਹਰ ਗਿਆ, ਮੈਂ ਆਪਣੀ ਮਾਂ ਨੂੰ ਬੁਲਾ ਲਿਆ ਤੇ ਉਹਨਾਂ ਦੇ ਨਾਲ ਇੱਕ ਲੇਡੀ ਡਾਕਟਰ ਕੋਲ ਚਲੀ ਗਈ। ਮੈਂ ਉਸ ਨੂੰ ਪਿੱਠ ਦਰਦ ਤੇ ਢਿੱਡ ਵਿੱਚ ਹੋਣ ਵਾਲੇ ਦਰਦ ਬਾਰੇ ਦੱਸਿਆ। ਮੇਰਾ ਹੱਥ ਹਾਲੇ ਵੀ ਮੇਰੇ ਢਿੱਡ ਦੇ ਉੱਤੇ ਹੀ ਸੀ। ਕਾਫੀ ਦਿਨਾਂ ਤੋਂ ਲਗਾਤਾਰ ਇਹ ਤਕਲੀਫ ਸਹਿ ਰਹੀ ਸੀ। ਡਾਕਟਰ ਨੇ ਜਦੋਂ ਮੈਨੂੰ ਚੈੱਕ ਕੀਤਾ ਤਾਂ ਉਸ ਨੇ ਆਪਣੇ ਕੰਨਾਂ 'ਤੇ ਹੱਥ ਰੱਖ ਲਏ ਤੇ ਜੋ ਗੱਲ ਉਸ ਨੇ ਮੈਨੂੰ ਦੱਸੀ, ਉਹ ਸੁਣ ਕੇ ਤਾਂ ਮੇਰੇ ਸਾਹ ਹੀ ਰੁਕ ਗਏ ਸੀ ਤੇ ਮੈਂ ਸਾਹ ਲੈਣਾ ਭੁੱਲ ਹੀ ਗਈ। ਮੈਂ ਅੱਖਾਂ ਖੋਲ੍ਹ ਕੇ ਡਾਕਟਰ ਵੱਲ ਵੇਖ ਰਹੀ ਸੀ। ਉਸ ਨੇ ਕੀ ਕਹਿ ਦਿੱਤਾ ਸੀ? ਇਹ ਸੱਚ ਨਹੀਂ ਸੀ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਮੈਂ ਨਾਂਹ ਦੇ ਵਿੱਚ ਸਿਰ ਹਿਲਾਇਆ। ਮੈਂ ਕਿਹਾ, ਇਸ ਤਰ੍ਹਾਂ ਨਹੀਂ ਹੋ ਸਕਦਾ, ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਆ। ਉਹ ਕਹਿਣ ਲੱਗੀ ਕਿ ਮੇਰੇ ਕੋਲ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਆਉਂਦੇ ਆ, ਇਸ ਕਰਕੇ ਮੈਂ ਜਾਣਦੀ ਹਾਂ ਕਿ ਤੇਰੇ ਨਾਲ ਕੀ ਹੋਇਆ। ਫਿਰ ਉਹ ਮੇਰੇ ਤੋਂ ਪੁੱਛਣ ਲੱਗੀ ਕਿ ਤੁਸੀਂ ਉਸ ਸਮੇਂ ਹੋਸ਼ ਦੇ ਵਿੱਚ ਹੁੰਦੇ ਹੋ ਜਦੋਂ ਤੁਹਾਡਾ ਘਰ ਵਾਲਾ ਤੁਹਾਡੇ ਨੇੜੇ ਆਉਂਦਾ? ਤਾਂ ਮੈਂ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ, ਕਿਉਂਕਿ ਰਾਜ ਤਾਂ ਮੈਨੂੰ ਹਰ ਰੋਜ਼ ਜਲਦੀ ਪ੍ਰੈਗਨੈਂਟ ਹੋ ਜਾਣ ਦੀ ਦਵਾਈ ਦਿੰਦਾ ਸੀ ਤੇ ਜਿਸ ਨੂੰ ਖਾਂਦੇ ਹੀ ਮੈਂ ਗੂੜ੍ਹੀ ਨੀਂਦ ਵਿੱਚ ਚਲੀ ਜਾਂਦੀ ਸੀ। ਪਰ ਜੋ ਗੱਲ ਲੇਡੀ ਡਾਕਟਰ ਨੇ ਮੈਨੂੰ ਕਹੀ ਸੀ ਤਾਂ ਮੈਨੂੰ ਉਸ ਦੀ ਗੱਲ ਸੁਣ ਕੇ ਉਸ ਉੱਤੇ ਸ਼ੱਕ ਹੋਣ ਲੱਗਿਆ ਸੀ। ਡਾਕਟਰ ਦੇ ਨਾਲ ਮੇਰੇ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਜੋ ਮੈਨੂੰ ਝੂਠ ਬੋਲਦੀ ਜਾਂ ਫਿਰ ਰਾਜ ਦੇ ਖਿਲਾਫ ਮੇਰੇ ਕੰਨ ਭਰਦੀ। ਇਹ ਉਹ ਇੱਕ ਡਾਕਟਰ ਸੀ, ਉਸ ਦਾ ਪੇਸ਼ਾ ਸਿਰਫ ਆਪਣੇ ਮਰੀਜ਼ਾਂ ਨੂੰ ਚੈੱਕ ਕਰਨਾ ਅਤੇ ਉਹਨਾਂ ਦਾ ਇਲਾਜ ਕਰਨਾ ਸੀ। ਉਸ ਨੇ ਉਹੀ ਗੱਲ ਦੱਸੀ ਹੋਵੇਗੀ ਜੋ ਮੇਰੇ ਨਾਲ ਹੋਇਆ ਹੋਵੇਗਾ। ਮੇਰੇ ਕੋਲ ਡਾਕਟਰ ਦੀ ਗੱਲ 'ਤੇ ਵਿਸ਼ਵਾਸ ਕਰਨ ਦਾ ਕੋਈ ਦੂਜਾ ਰਸਤਾ ਨਹੀਂ ਸੀ। ਮੇਰੇ ਦਿਲ ਦੇ ਵਿੱਚ ਹੁਣ ਆਪਣੇ ਘਰ ਵਾਲੇ ਲਈ ਸ਼ੱਕ ਪੈਦਾ ਹੋ ਗਿਆ ਸੀ। ਡਾਕਟਰ ਕਹਿਣ ਲੱਗੀ ਸੀ ਕਿ ਜੇਕਰ ਤੁਹਾਡੇ ਘਰ ਵਾਲੇ ਨੂੰ ਤੁਹਾਡੇ ਨਾਲ ਪਿਆਰ ਹੈ ਤਾਂ ਉਹ ਤੁਹਾਨੂੰ ਨੀਂਦ ਦੀ ਦਵਾਈ ਦੇ ਕੇ ਹੀ ਕਿਉਂ ਤੁਹਾਡੇ ਕੋਲ ਆਉਂਦਾ ਅਤੇ ਉਸ ਦੀ ਵਜ੍ਹਾ ਕੀ ਆ? ਇਸ ਤਰ੍ਹਾਂ ਦੇ ਸਵਾਲ ਸੁਣ ਕੇ ਮੈਨੂੰ ਉਸ 'ਤੇ ਹੋਰ ਵੀ ਜ਼ਿਆਦਾ ਸ਼ੱਕ ਹੋਣ ਲੱਗਾ ਸੀ। ਪਰ ਮੈਂ ਇਹ ਕਿਵੇਂ ਜਾਣ ਸਕਦੀ ਸੀ ਕਿ ਆਖਰ ਸੱਚ ਕੀ ਆ, ਕਿਉਂਕਿ ਮੈਂ ਪਹਿਲਾਂ ਵੀ ਉਸ ਨੂੰ ਕਈ ਵਾਰੀ ਉਹ ਮੈਡੀਸਨ ਖਾਣ ਤੋਂ ਇਨਕਾਰ ਕਰ ਚੁੱਕੀ ਸੀ, ਪਰ ਉਹ ਮੇਰੀ ਗੱਲ ਸੁਣਦਾ ਹੀ ਨਹੀਂ ਸੀ। ਜ਼ਬਰਦਸਤੀ ਉਹ ਮੇਰੇ ਮੂੰਹ ਦੇ ਵਿੱਚ ਦਵਾਈ ਪਾ ਦਿੰਦਾ ਸੀ ਅਤੇ ਪਾਣੀ ਦਾ ਗਲਾਸ ਮੇਰੇ ਹੱਥ ਵਿੱਚ ਫੜਾ ਦਿੰਦਾ। ਡਾਕਟਰ ਕਹਿਣ ਲੱਗੀ ਕਿ ਚੰਗਾ ਤਾਂ ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਉਸ ਮੈਡੀਸਨ ਦਾ ਨਾਂ ਦੱਸੋ। ਮੈਂ ਸੋਚਿਆ ਕਿ ਮੈਨੂੰ ਤਾਂ ਉਸ ਮੈਡੀਸਨ ਦੇ ਬਾਰੇ ਵੀ ਕੁਝ ਨਹੀਂ ਪਤਾ। ਅੱਜ ਤੱਕ ਰਾਜ ਨੇ ਮੈਨੂੰ ਉਹ ਦਵਾਈ ਵਿਖਾਈ ਹੀ ਨਹੀਂ। ਉਹ ਤਾਂ ਆਪਣੀ ਅਲਮਾਰੀ ਦੇ ਵਿੱਚੋਂ ਉਹ ਦਵਾਈ ਕੱਢ ਕੇ ਮੈਨੂੰ ਦਿੰਦਾ ਸੀ। ਪਰ ਜਦੋਂ ਮੈਂ ਇਹ ਗੱਲ ਲੇਡੀ ਡਾਕਟਰ ਨੂੰ ਦੱਸੀ ਤਾਂ ਉਹ ਹੱਸਣ ਲੱਗੀ ਤੇ ਕਹਿਣ ਲੱਗੀ, ਅਜਿਹੀ ਕਿਹੜੀ ਦਵਾਈ ਹੈ ਜੋ ਤੁਹਾਡਾ ਘਰ ਵਾਲਾ ਇੰਨੀ ਲੁਕੋ ਕੇ ਰੱਖਦਾ ਅਤੇ ਰੋਜ਼ ਤੁਹਾਡੇ ਮਨ੍ਹਾ ਕਰਨ ਦੇ ਉੱਤੇ ਵੀ ਤੁਹਾਨੂੰ ਖਵਾ ਦਿੰਦਾ? ਤੁਸੀਂ ਆਪਣੇ ਘਰ ਵਾਲੇ ਦੀਆਂ ਹਰਕਤਾਂ 'ਤੇ ਨਜ਼ਰ ਰੱਖੋ।
ਧਿਆਨ ਦਿਓਗੇ ਤਾਂ ਤੁਹਾਨੂੰ ਮੇਰੀ ਗੱਲ ਠੀਕ ਲੱਗੂਗੀ ਅਤੇ ਤੁਹਾਨੂੰ ਸਮਝ ਆਊਗੀ। ਡਾਕਟਰ ਮੈਨੂੰ ਇਹ ਸਾਰੀਆਂ ਗੱਲਾਂ ਕਹਿ ਰਹੀ ਸੀ। ਉਸ ਸਮੇਂ ਮੈਂ ਇਕੱਲੀ ਹੀ ਸੀ ਅਤੇ ਮੈਂ ਉਸ ਸਮੇਂ ਉਸ ਦੇ ਕਮਰੇ ਵਿੱਚ ਹੀ ਸੀ। ਫਿਰ ਉਸ ਕਮਰੇ ਵਿੱਚ ਉਹ ਡਾਕਟਰ ਸੀ। ਮੇਰੀ ਮਾਂ ਕਮਰੇ ਤੋਂ ਬਾਹਰ ਬੈਠੀ ਸੀ, ਇਸ ਕਰਕੇ ਉਹ ਹਰ ਗੱਲ ਤੋਂ ਅਣਜਾਣ ਸੀ। ਮੈਂ ਇਹਨਾਂ ਸੋਚਾਂ ਵਿਚਾਰਾਂ ਦੇ ਵਿੱਚ ਹੀ ਆਪਣੇ ਘਰ ਤੱਕ ਪਹੁੰਚੀ ਸੀ ਅਤੇ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਤੂੰ ਆਪਣਾ ਧਿਆਨ ਰੱਖਿਆ ਕਰ, ਕਿਉਂ ਨਹੀਂ ਰੱਖਦੀ? ਤੇਰੇ ਸਿਰ ਉੱਤੇ ਸੱਸ ਸਹੁਰੇ ਦੀ ਜ਼ਿੰਮੇਵਾਰੀ ਨਹੀਂ? ਤੇਰਾ ਘਰ ਵਾਲਾ ਵੀ ਤੇਰੇ ਨਾਲ ਕਿੰਨਾ ਪਿਆਰ ਕਰਦਾ, ਪਰ ਤੂੰ ਦੇਖ ਆਪਣੀ ਕੀ ਹਾਲਤ ਬਣਾ ਰੱਖੀ ਹੈ। 8 ਦਿਨਾਂ ਦੇ ਵਿੱਚ ਹੀ ਸੁੱਕ ਕੇ ਕੰਡਾ ਹੋ ਗਈ ਹੈ, ਚਿਹਰੇ ਦਾ ਰੰਗ ਪੀਲਾ ਪੈ ਗਿਆ। ਅਤੇ ਹੁਣ ਮੈਂ ਆਪਣੀ ਮਾਂ ਨੂੰ ਕੀ ਦੱਸਦੀ ਕਿ ਮੈਂ ਕਿਹੜੀ ਵੱਡੀ ਮੁਸੀਬਤ ਦੇ ਵਿੱਚ ਫਸ ਗਈ ਹਾਂ। ਮੇਰਾ ਘਰ ਵਾਲਾ ਕਿਸੇ ਵਹਿਸ਼ੀ ਜਾਨਵਰ ਤੋਂ ਘੱਟ ਨਹੀਂ ਸੀ। ਰਾਤ ਨੂੰ ਮੈਨੂੰ ਨੀਂਦ ਦੀ ਦਵਾਈ ਖਵਾ ਕੇ ਮੇਰੇ ਨਾਲ ਪਤਾ ਨਹੀਂ ਕੀ ਕੀ ਕਰਦਾ। ਮੇਰੀ ਮਾਂ ਮੈਨੂੰ ਇਹ ਸਮਝਾ ਕੇ ਆਪਣੇ ਘਰ ਜਾ ਚੁੱਕੀ ਸੀ। ਮੈਂ ਪੂਰਾ ਦਿਨ ਡਾਕਟਰ ਦੀਆਂ ਗੱਲਾਂ ਬਾਰੇ ਹੀ ਸੋਚਦੀ ਰਹੀ, ਪਰ ਮੇਰੇ ਕੋਲ ਇਸ ਗੱਲ ਦਾ ਕੋਈ ਵੀ ਹੱਲ ਨਹੀਂ ਸੀ। ਇਹ ਇਸ ਤਰ੍ਹਾਂ ਦੀ ਗੱਲ ਸੀ ਕਿ ਮੈਂ ਰਾਜ ਨੂੰ ਕਹਿ ਵੀ ਨਹੀਂ ਸਕਦੀ ਸੀ। ਮੈਨੂੰ ਆਪਣਾ ਆਪ ਬਿਲਕੁਲ ਹੀ ਬੇਬਸ ਲੱਗ ਰਿਹਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੀ ਮਾਂ ਦੇ ਨਾਲ ਆਪਣੇ ਪੇਕੇ ਚਲੀ ਜਾਵਾਂ, ਪਰ ਮੇਰੀ ਮਾਂ ਕਦੇ ਵੀ ਮੇਰੇ ਘਰ ਵਾਲੇ ਦੀ ਆਗਿਆ ਤੋਂ ਬਿਨਾਂ ਮੈਨੂੰ ਘਰ ਲੈ ਕੇ ਨਹੀਂ ਜਾਂਦੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਆਖਰਕਾਰ ਮੈਂ ਕਰਾਂ ਤਾਂ ਕੀ ਕਰਾਂ। ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਆਖਰ ਮੈਂ ਅਲਮਾਰੀ ਖੋਲ੍ਹ ਕੇ ਵੇਖਦੀ ਹਾਂ ਕਿ ਰਾਜ ਨੇ ਕਿਹੜੀ ਦਵਾਈ ਰੱਖੀ ਹੈ ਤੇ ਮੈਨੂੰ ਕਿਹੜੀ ਦਵਾਈ ਖਵਾਉਂਦਾ। ਮੈਂ ਛੇਤੀ ਨਾਲ ਉੱਠ ਕੇ ਖੜ੍ਹੀ ਹੋ ਗਈ ਤੇ ਹੌਲੀ-ਹੌਲੀ ਤੁਰਦੀ ਹੋਈ ਅਲਮਾਰੀ ਦੇ ਕੋਲ ਗਈ ਅਤੇ ਉਸ ਦੀ ਅਲਮਾਰੀ ਖੋਲ੍ਹੀ। ਸਾਹਮਣੇ ਹੀ ਉਸ ਦੇ ਕੱਪੜੇ ਪਏ ਹੋਏ ਸੀ। ਮੈਂ ਇੱਕ ਕੱਪੜਾ ਚੁੱਕ ਕੇ ਵੇਖਿਆ ਤਾਂ ਉਹ ਦਵਾਈ ਮੈਨੂੰ ਕਿਤੇ ਵੀ ਨਾ ਮਿਲੀ। ਫਿਰ ਮੈਂ ਦਰਾਜ ਵੀ ਵੇਖ ਲਈ ਅਤੇ ਉਸ ਦੇ ਵਿੱਚ ਵੀ ਕੋਈ ਜ਼ਰੂਰੀ ਕਾਗਜ਼ਾਤ ਸਨ, ਪਰ ਦਵਾਈ ਨਹੀਂ ਸੀ। ਪਰ ਜਦੋਂ ਮੈਂ ਹੇਠ ਵਾਲਾ ਲਾਕਰ ਖੋਲ੍ਹਣਾ ਚਾਹਿਆ, ਉਹ ਬੰਦ ਸੀ। ਮੈਂ ਸਮਝ ਗਈ ਸੀ ਕਿ ਉਹ ਦਵਾਈ ਰਾਜ ਨੇ ਇਸ ਲਾਕਰ ਦੇ ਵਿੱਚ ਹੀ ਰੱਖੀ ਆ। ਰਾਤ ਨੂੰ ਜਦੋਂ ਉਹ ਆਇਆ ਤਾਂ ਮੈਂ ਉਸ ਨੂੰ ਰੋਟੀ ਦੇ ਦਿੱਤੀ, ਪਰ ਮੇਰੀ ਭੁੱਖ ਤਾਂ ਜਿਵੇਂ ਮਿਟ ਗਈ ਸੀ। ਜੋ ਗੱਲ ਡਾਕਟਰ ਨੇ ਮੈਨੂੰ ਦੱਸੀ ਸੀ, ਉਸ ਤੋਂ ਬਾਅਦ ਤਾਂ ਮੇਰੇ ਦਿਮਾਗ ਨੇ ਕੰਮ ਕਰਨਾ ਹੀ ਬੰਦ ਕਰ ਦਿੱਤਾ ਸੀ। ਮੈਂ ਰੋਟੀ ਨਹੀਂ ਖਾਧੀ ਅਤੇ ਰਾਤ ਨੂੰ ਸੌਂਦੇ ਸਮੇਂ ਦੁੱਧ ਦਾ ਗਲਾਸ ਪੀ ਲਿਆ ਸੀ। ਇਸ ਤੋਂ ਪਹਿਲਾਂ ਕਿ ਉਸ ਦੇ ਕਮਰੇ ਦੇ ਵਿੱਚ ਆਉਂਦਾ, ਮੈਂ ਛੇਤੀ ਨਾਲ ਬੈੱਡ ਦੇ ਉੱਤੇ ਜਾ ਕੇ ਲੰਮੀ ਪੈ ਗਈ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਤਾਂ ਕਿ ਉਸ ਨੂੰ ਲੱਗੇ ਕਿ ਮੈਂ ਸੌਂ ਗਈ ਹਾਂ। ਹੋ ਸਕਦਾ ਕਿ ਉਹ ਮੈਨੂੰ ਸੁੱਤੀ ਹੋਈ ਵੇਖ ਮੈਨੂੰ ਦਵਾਈ ਨਾ ਖਵਾਵੇ ਅਤੇ ਮੈਂ ਇਸੇ ਤਰ੍ਹਾਂ ਬੇਹੋਸ਼ ਨਾ ਹੋਵਾਂ। ਮੈਂ ਜਾਣਨਾ ਚਾਹੁੰਦੀ ਸੀ ਕਿ ਆਖਰ ਉਹ ਮੇਰੇ ਨਾਲ ਕਰਦਾ ਕੀ ਹੈ। ਕੁਝ ਸਮੇਂ ਬਾਅਦ ਉਹ ਕਮਰੇ ਦੇ ਵਿੱਚ ਆਇਆ ਤੇ ਮੈਨੂੰ ਬੈੱਡ ਉੱਤੇ ਸੌਂਦੀ ਵੇਖ ਮੇਰੇ ਕੋਲ ਆਇਆ ਅਤੇ ਬਾਂਹ ਤੋਂ ਫੜ ਕੇ ਮੈਨੂੰ ਉਠਾਉਣ ਲੱਗਿਆ। ਕਹਿਣ ਲੱਗਾ, ਉੱਠ ਕੇ ਬੈਠ। ਜਦੋਂ ਮੈਂ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਮੱਥੇ ਉੱਤੇ ਵੱਟ ਪਾ ਕੇ ਮੈਨੂੰ ਵੇਖ ਰਿਹਾ ਸੀ। ਮੈਂ ਕਿਹਾ, ਰਾਜ, ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣਾ ਚਾਹੁੰਦੀ ਹਾਂ ਤੇ ਮੇਰੀ ਪਿੱਠ ਦੇ ਵਿੱਚ ਬਹੁਤ ਦਰਦ ਆ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ, ਇਹ ਬਹਾਨੇ ਤੂੰ ਮੇਰੇ ਨਾਲ ਨਹੀਂ ਕਰ ਸਕਦੀ ਤੇ ਨਾ ਹੀ ਮੇਰੇ ਸਾਹਮਣੇ ਲਾਈਂ। ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਮੈਨੂੰ ਹਰ ਕੀਮਤ ਉੱਤੇ ਬੱਚਾ ਚਾਹੀਦਾ। ਚੱਲ ਉੱਠ ਤੇ ਦਵਾਈ ਖਾ। ਮੈਂ ਉੱਠ ਕੇ ਬੈਠ ਗਈ ਤੇ ਕਿਹਾ ਕਿ ਆਖਰਕਾਰ ਤੁਸੀਂ ਦਵਾਈ ਅਲਮਾਰੀ ਦੇ ਵਿੱਚ ਕਿਉਂ ਲੁਕੋ ਕੇ ਰੱਖੀ ਆ? ਮੇਰੀ ਬਾਕੀ ਦਵਾਈਆਂ ਦੇ ਨਾਲ ਰੱਖ ਦਿਓ, ਮੈਂ ਆਪ ਖਾ ਲਿਆ ਕਰਾਂਗੀ। ਮੇਰੀ ਗੱਲ ਸੁਣ ਕੇ ਉਸਨੇ ਬਹੁਤ ਹੈਰਾਨੀ ਨਾਲ ਮੈਨੂੰ ਵੇਖਿਆ ਸੀ ਤੇ ਕਹਿਣ ਲੱਗਿਆ ਕਿ ਤੂੰ ਇਹ ਕਿਵੇਂ ਜਾਣਦੀ ਐ ਕਿ ਮੈਂ ਤੇਰੀ ਦਵਾਈ ਅਲਮਾਰੀ ਦੇ ਵਿੱਚ, ਲੋਕਰ ਦੇ ਵਿੱਚ ਲੁਕੋ ਕੇ ਰੱਖੀ ਹੈ? ਮੈਂ ਉਸ ਦੀ ਗੱਲ ਸੁਣ ਕੇ ਘਬਰਾ ਗਈ ਸੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਜਲਦਬਾਜ਼ੀ ਦੇ ਵਿੱਚ ਮੈਂ ਸ਼ਾਇਦ ਕੁਝ ਗਲਤ ਹੀ ਕਹਿ ਦਿੱਤਾ। ਮੈਂ ਉਸ ਨੂੰ ਕਿਹਾ, ਵੈਸੇ ਹੀ ਮੈਂ ਸੋਚਿਆ ਕਿ ਅੱਜ ਮੈਂ ਦਵਾਈ ਆਪ ਹੀ ਖਾ ਲੈਂਦੀ। ਮੈਂ ਤੇਰੀ ਅਲਮਾਰੀ ਖੋਲ੍ਹ ਕੇ ਵੇਖੀ ਤਾਂ ਮੈਨੂੰ ਕਿਤੇ ਵੀ ਉਹ ਦਵਾਈ ਨਹੀਂ ਮਿਲੀ। ਮੈਨੂੰ ਲੱਗਿਆ ਸੀ ਕਿ ਸ਼ਾਇਦ ਤੁਸੀਂ ਉਹ ਦਵਾਈ ਲੋਕਰ ਦੇ ਵਿੱਚ ਰੱਖੀ ਹੋਣੀ, ਇਸ ਲਈ ਤੁਹਾਨੂੰ ਪੁੱਛ ਲਿਆ। ਮੈਂ ਇੱਕ ਬਹਾਨਾ ਬਣਾ ਦਿੱਤਾ ਸੀ ਤੇ ਕਹਿਣ ਲੱਗਾ ਕਿ ਤੈਨੂੰ ਇੰਨਾ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ। ਹੁਣ ਮੈਂ ਉਹ ਦਵਾਈ ਤੈਨੂੰ ਰੋਜ਼ ਖਵਾਉਂਦਾ ਰਵਾਂਗਾ। ਜਦੋਂ ਤੱਕ ਬੱਚਾ ਨਹੀਂ ਹੋ ਜਾਂਦਾ, ਮੈਂ ਉਹ ਤੈਨੂੰ ਆਪ ਆਪਣੇ ਹੱਥਾਂ ਨਾਲ ਖਵਾਵਾਂਗਾ। ਮੈਂ ਉਸ ਨੂੰ ਕਿਹਾ ਕਿ ਰਾਜ, ਮੇਰੇ ਪੇਟ ਦੇ ਵਿੱਚ ਬਹੁਤ ਦਰਦ ਹੋ ਰਿਹਾ, ਤੁਸੀਂ ਮੈਨੂੰ ਕਿਉਂ ਕਿਸੇ ਡਾਕਟਰ ਦੇ ਕੋਲ ਲੈ ਕੇ ਨਹੀਂ ਜਾਂਦੇ? ਆਪਾਂ ਡਾਕਟਰ ਦੀ ਸਲਾਹ ਲੈ ਲੈਂਦੇ ਹਾਂ। ਇੱਕ ਪੂਰਾ ਟਰੀਟਮੈਂਟ ਹੁੰਦਾ, ਉਹ ਮੈਨੂੰ ਕੋਈ ਲੇਡੀ ਡਾਕਟਰ ਹੀ ਦੱਸ ਸਕਦੀ ਆ। ਇਸ ਤਰ੍ਹਾਂ ਆਪਣੇ ਆਪ ਦਵਾਈ ਖਾਣਾ ਸਹੀ ਨਹੀਂ। ਮੈਂ ਸੋਚਿਆ ਸੀ ਕਿ ਸ਼ਾਇਦ ਮੇਰੀ ਇਸ ਗੱਲ ਉੱਤੇ ਉਹ ਮੈਨੂੰ ਦਵਾਈ ਨਾ ਦੇਵੇ। ਰਾਜ ਕਹਿਣ ਲੱਗਾ ਕਿ ਮੈਂ ਜਾਣਦਾ ਉਹ ਦਵਾਈ ਔਰਤ ਨੂੰ ਪ੍ਰੈਗਨੈਂਟ ਕਰ ਦਿੰਦੀ ਆ। ਤੈਨੂੰ ਕਿਸੇ ਵੀ ਲੇਡੀ ਡਾਕਟਰ ਕੋਲ ਜਾਣ ਦੀ ਕੋਈ ਲੋੜ ਨਹੀਂ ਤੇ ਨਾ ਹੀ ਕਿਸੇ ਇਲਾਜ ਦੀ ਲੋੜ ਹੈ। ਤੂੰ ਬਸ ਮੇਰੀ ਗੱਲ ਮੰਨ, ਉਹੀ ਤੇਰੇ ਲਈ ਸਹੀ ਹੈ। ਮੈਂ ਉਸ ਨੂੰ ਕਿਹਾ ਕਿ ਅੱਜ ਮੈਂ ਕੋਈ ਵੀ ਦਵਾਈ ਨਹੀਂ ਖਾਣੀ। ਮੇਰਾ ਇੰਨਾ ਕਹਿਣਾ ਹੀ ਸੀ ਕਿ ਰਾਜ ਗੁੱਸੇ ਹੋ ਗਿਆ। ਉਸ ਨੇ ਜ਼ਬਰਦਸਤੀ ਮੈਨੂੰ ਉਹ ਦਵਾਈ ਖਿਲਾ ਦਿੱਤੀ ਤੇ ਦਵਾਈ ਖਾਣ ਤੋਂ ਬਾਅਦ ਫੇਰ ਤੋਂ ਮੇਰੀ ਉਹੀ ਹਾਲਤ ਹੋਣ ਲੱਗੀ ਸੀ ਅਤੇ ਸਵੇਰੇ ਮੈਂ ਆਪਣੀ ਬੇਬਸੀ ਉੱਤੇ ਰੋ ਰਹੀ ਸੀ ਕਿ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਮੈਂ ਬਹੁਤ ਛੇਤੀ ਮਰ ਜਾਵਾਂਗੀ। ਇਸ ਕਰਕੇ ਮੈਂ ਆਪਣਾ ਦਿਮਾਗ ਚਲਾਉਣਾ ਸ਼ੁਰੂ ਕਰ ਦਿੱਤਾ ਸੀ ਅਤੇ ਰਾਤ ਦੇ ਸਮੇਂ ਮੈਂ ਆਪਣੇ ਫੋਨ ਦਾ ਕੈਮਰਾ ਔਨ ਕਰਕੇ ਰੱਖ ਦਿੱਤਾ। ਇਸ ਤਰ੍ਹਾਂ ਦੀ ਅਜਿਹੀ ਥਾਂ 'ਤੇ ਰੱਖਿਆ ਜਿੱਥੋਂ ਮੇਰਾ ਬੈੱਡ ਚੰਗੀ ਤਰ੍ਹਾਂ ਦਿਖ ਸਕੇ। ਰਾਤ ਨੂੰ ਰਾਜ ਨੇ ਫਿਰ ਤੋਂ ਮੈਨੂੰ ਦਵਾਈ ਖਵਾ ਦਿੱਤੀ ਅਤੇ ਮੇਰੀ ਦੁਬਾਰਾ ਫੇਰ ਉਹੀ ਹਾਲਤ ਹੋਣ ਲੱਗੀ ਸੀ। ਸਵੇਰੇ ਜਦੋਂ ਮੈਂ ਉੱਠੀ ਤਾਂ ਮੈਂ ਰਾਜ ਦੇ ਦਫ਼ਤਰ 'ਚ ਜਾਣ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਉਹ ਘਰ ਤੋਂ ਬਾਹਰ ਗਿਆ, ਮੈਂ ਛੇਤੀ ਨਾਲ ਆਪਣਾ ਫੋਨ ਚੁੱਕਿਆ ਅਤੇ ਉਸ ਦੇ ਵਿੱਚ ਰਿਕਾਰਡਿੰਗ ਹੋਈ ਵੀਡੀਓ ਵੇਖਣ ਲੱਗੀ ਅਤੇ ਜਿਸ ਨੂੰ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਂ ਪੂਰੀ ਵੀਡੀਓ ਵੀ ਨਹੀਂ ਦੇਖੀ ਸੀ ਅਤੇ ਫੋਨ ਨੂੰ ਬੈੱਡ ਦੇ ਉੱਤੇ ਸੁੱਟ ਦਿੱਤਾ ਸੀ ਤੇ ਆਪਣੇ ਸਿਰ ਨੂੰ ਫੜ ਕੇ ਬੈਠ ਗਈ। ਜੋ ਕੁਝ ਮੇਰਾ ਘਰ ਵਾਲਾ ਮੇਰੇ ਨਾਲ ਕਰਵਾ ਰਿਹਾ ਸੀ, ਉਹ ਕੋਈ ਵੀ ਔਰਤ ਬਰਦਾਸ਼ਤ ਨਹੀਂ ਕਰ ਸਕਦੀ।
ਇਸ ਤੋਂ ਪਹਿਲਾਂ ਕਿ ਰਾਜ ਮੁੜ ਕੇ ਆਉਂਦਾ, ਮੈਂ ਆਪਣੇ ਮਾਂ-ਪਿਓ ਨੂੰ ਘਰ ਬੁਲਾ ਲਿਆ ਤੇ ਸਾਰੀ ਸੱਚਾਈ ਉਹਨਾਂ ਨੂੰ ਦੱਸ ਦਿੱਤੀ। ਇਹ ਸੁਣ ਕੇ ਮੇਰੀ ਮਾਂ ਰੋਣ ਲੱਗੀ ਸੀ ਤੇ ਮੇਰਾ ਪਿਓ ਸਿਰ ਫੜ ਕੇ ਬੈਠ ਗਿਆ ਕਿ ਕਾਸ਼ ਇੱਕ ਅਧੂਰਾ ਆਦਮੀ, ਉਹ ਇਸ ਕਾਬਲ ਨਹੀਂ ਸੀ ਕਿ ਉਹ ਇੱਕ ਬੱਚਾ ਪੈਦਾ ਕਰ ਸਕਦਾ ਤੇ ਇਸ ਕਾਬਲ ਵੀ ਨਹੀਂ ਸੀ ਕਿ ਘਰਵਾਲੀ ਦੇ ਕੋਲ ਆ ਸਕਦਾ ਅਤੇ ਪਤੀ-ਪਤਨੀ ਦਾ ਰਿਸ਼ਤਾ ਬਣਾ ਸਕਦਾ, ਕਿਉਂਕਿ ਉਹ ਨਮਰਦ ਸੀ। ਉਹ ਆਪਣਾ ਰੋਹਬ ਮੇਰੇ ਉੱਤੇ ਝਾੜਨ ਦੇ ਲਈ, ਮੈਨੂੰ ਇਹ ਸਾਬਤ ਕਰਨ ਦੇ ਲਈ ਕਿ ਉਹ ਪੂਰਾ ਮਰਦ ਹੈ, ਰਾਤ ਗੁਜ਼ਾਰਨ ਲਈ ਆਪਣੇ ਦੋਸਤਾਂ ਨੂੰ ਕਮਰੇ ਦੇ ਵਿੱਚ ਭੇਜ ਦਿੰਦਾ ਸੀ, ਜੋ ਮੇਰੇ ਨਾਲ ਬਹੁਤ ਬੇਦਰਦੀ ਨਾਲ ਸਲੂਕ ਕਰਦੇ ਸੀ। ਮੇਰੇ ਮਾਂ-ਬਾਪ ਨੇ ਉਸ ਉੱਤੇ ਕੇਸ ਕਰਵਾ ਦਿੱਤਾ ਤੇ ਤਲਾਕ ਦਵਾ ਦਿੱਤਾ। ਰਾਜ ਵੀ ਜਦੋਂ ਪੁੱਛ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸ ਦਾ ਪਹਿਲਾਂ ਵਿਆਹ ਹੋ ਗਿਆ ਸੀ ਅਤੇ ਉਸ ਦੀ ਘਰਵਾਲੀ ਨੇ ਉਸ ਤੋਂ ਤਲਾਕ ਲੈ ਲਿਆ ਸੀ, ਜਦੋਂ ਕਿ ਗੱਲ ਇਹੀ ਸੀ ਉਹ ਨਮਰਦ ਹੈ। ਸ਼ਾਇਦ ਉਹ ਆਪਣੀ ਇਸ ਕਮੀ ਨੂੰ ਲੁਕਾਉਣ ਦੇ ਲਈ ਤੇ ਆਪਣੀ ਪਹਿਲੀ ਘਰਵਾਲੀ ਨੂੰ ਇਹ ਸਾਬਤ ਕਰਨ ਲਈ ਕਿ ਉਹ ਔਲਾਦ ਪੈਦਾ ਕਰ ਸਕਦਾ, ਉਸ ਨੇ ਮੇਰੇ ਨਾਲ ਬਹੁਤ ਗਲਤ ਸਲੂਕ ਕੀਤਾ ਤੇ ਬਹੁਤ ਵੱਡਾ ਜ਼ੁਲਮ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ ਸੀ। ਜਦੋਂ ਮੈਂ ਲੇਡੀ ਡਾਕਟਰ ਕੋਲ ਗਈ ਤਾਂ ਉਸ ਨੇ ਮੈਨੂੰ ਇਹੀ ਦੱਸਿਆ ਸੀ ਕਿ ਤੇਰੇ ਨਾਲ ਰੋਜ਼ ਰੇਪ ਹੋ ਰਿਹਾ ਹੈ ਅਤੇ ਕਰਨ ਵਾਲੇ ਇੱਕ ਤੋਂ ਜ਼ਿਆਦਾ ਲੋਕ ਨੇ। ਜਿਸ ਨੂੰ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਦੋਸਤੋ, ਤੁਸੀਂ ਇਸ ਕਹਾਣੀ ਤੋਂ ਕੀ ਕਹਿਣਾ ਚਾਹੋਗੇ ਕਿ ਇੱਕ ਆਦਮੀ ਨੂੰ, ਚਾਹੇ ਉਹ ਔਰਤ ਹੋਵੇ ਜਾਂ ਆਦਮੀ, ਜੇਕਰ ਉਸ ਵਿੱਚ ਕੋਈ ਕਮੀ ਹੈ ਤਾਂ ਉਸ ਨੂੰ ਦੁਨੀਆ ਨੂੰ ਸਾਬਤ ਕਰਨ ਲਈ ਕੀ ਆਪਣੇ ਜੀਵਨ ਸਾਥੀ ਨਾਲ ਇੰਨਾ ਜ਼ੁਲਮ ਕਰਨਾ ਚਾਹੀਦਾ ਹੈ? ਇਹ ਸਮਾਜ ਵਿੱਚ ਹੋ ਰਹੇ ਜ਼ੁਲਮ ਤੋਂ ਅਵਗਤ ਕਰਾਉਣ ਲਈ, ਸਾਵਧਾਨ ਰਹਿਣ ਲਈ ਤੁਹਾਨੂੰ ਇਹ ਕਹਾਣੀ ਪੇਸ਼ ਕੀਤੀ ਗਈ ਹੈ। ਨਾਲ ਹੀ ਕਹਾਣੀ ਪੂਰੀ ਤਰ੍ਹਾਂ ਕਾਲਪਨਿਕ ਹੈ। ਇਸ ਦੇ ਪਾਤਰ, ਘਟਨਾਵਾਂ ਅਤੇ ਨਾਂ ਪੂਰੀ ਤਰ੍ਹਾਂ ਕਾਲਪਨਿਕ ਨੇ। ਜੇਕਰ ਕਿਸੇ ਦੀ ਜ਼ਿੰਦਗੀ ਨਾਲ ਮੇਲ ਖਾਂਦਾ ਤਾਂ ਇਸ ਨੂੰ ਇੱਕ ਇਤਫਾਕ ਸਮਝਿਓ। ਕਹਾਣੀ ਦਾ ਮਕਸਦ ਸਿਰਫ ਮਨੋਰੰਜਨ ਕਰਨਾ ਤੇ ਇਸ ਨੂੰ ਉਸੇ ਤਰੀਕੇ ਨਾਲ ਦੇਖਿਆ ਜਾਣਾ ਚਾਹੀਦਾ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ, ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡਾ ਸਮਾਜ ਜਾਗਰਤ ਹੋ ਸਕੇ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਸਿੱਖਿਆਦਾਇਕ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।